ਜੈ ਭਾਰਤ। ਅੱਜ ਸਾਡੇ ਧਿਆਨ ਦੇ ਵਿੱਚ ਇੱਕ ਨਵਾਂ ਮੁੱਦਾ ਆਇਆ। ਸਾਡੇ ਹੁਸ਼ਿਆਰਪੁਰ ਦੇ ਵਿੱਚ ਟਾਂਡਾ ਰੋਡ ਤੇ ਲਾਚੋਵਾਲ ਦੇ ਲਾਗੇ ਬੈਂਸਾ ਖੁਰਦ ਪਿੰਡ ਆ, ਜਿੱਥੇ 1995-96 ਤੋਂ ਪੰਚਾਇਤੀ ਮਤੇ ਦੇ ਅਨੁਸਾਰ ਸਰਕਾਰੀ ਗੁਰੂ ਰਵਿਦਾਸ ਧਰਮਸ਼ਾਲਾ ਬਣੀ ਹੋਈ ਆ, ਜਿੱਥੇ ਸਰਕਾਰੀ ਗ੍ਰਾਂਟਾਂ ਲੱਗੀਆਂ ਹੋਈਆਂ। ਔਰ 1995-96 ਤੋਂ ਜਿਹੜਾ ਸਾਡਾ ਦਲਿਤ ਸਮਾਜ ਆ, ਸਾਡਾ ਚਮਾਰ ਸਮਾਜ ਆ, ਉਹ ਹਰ ਸਾਲ ਗੁਰੂ ਰਵਿਦਾਸ ਜੀ ਦਾ ਜਿਹੜਾ ਗੁਰਪੁਰਬ ਆ, ਉਹ ਗੁਰੂ ਗ੍ਰੰਥ ਸਾਹਿਬ ਨੂੰ ਬਿਰਾਜਮਾਨ ਕਰਕੇ ਗੁਰੂ ਗ੍ਰੰਥ ਸਾਹਿਬ ਜੀ ਦੀ ਹਾਜ਼ਰੀ ਵਿੱਚ ਹਰ ਸਾਲ ਗੁਰੂ ਰਵਿਦਾਸ ਜੀ ਦਾ ਜਿਹੜਾ ਗੁਰਪੁਰਬ ਆ, ਉਹ ਬੜੀ ਸ਼ਰਧਾ ਨਾਲ ਮਨਾਉਂਦੇ ਆ। ਪਰ ਇਸ ਵਾਰ ਇੱਕ ਰੂੜੀਵਾਦੀ ਕੁਝ ਜ਼ਿਮੀਂਦਾਰਾਂ ਵੱਲੋਂ ਉੱਥੇ ਕਿਹਾ ਗਿਆ ਆ ਕਿ ਇਸ ਵਾਰ ਚਮਾਰ ਸਮਾਜ ਨੂੰ ਗੁਰੂ ਰਵਿਦਾਸ ਜੀ ਦਾ ਜਿਹੜਾ ਗੁਰਪੁਰਬ ਮਨਾਉਣ ਦੇ ਲਈ ਗੁਰੂ ਗ੍ਰੰਥ ਸਾਹਿਬ ਨਹੀਂ ਦਿੱਤਾ ਜਾਊਗਾ ਅਤੇ ਉਸ ਗੁਰੂ ਰਵਿਦਾਸ ਜੀ ਦੀ ਧਰਮਸ਼ਾਲਾ ਦੇ ਵਿੱਚ ਬੋਲੇ ਸੋ ਨਿਰਭੈ ਦੇ ਜਿਹੜੇ ਨਾਅਰੇ ਆ, ਗੁਰੂ ਰਵਿਦਾਸ ਜੀ ਦੇ ਜੈ ਦੇ ਜਿਹੜੇ ਨਾਅਰੇ ਆ, ਉਹ ਨਹੀਂ ਲੱਗਣ ਦੇਣੇ, ਜੈ ਗੁਰਦੇਵ ਦੇ ਜਿਹੜੇ ਨਾਅਰੇ ਆ, ਉਹ ਨਹੀਂ ਲੱਗਣ ਦੇਣੇ। ਔਰ ਸਾਡੇ ਸਾਥੀਆਂ ਨੇ, ਪਿੰਡ ਵਾਸੀਆਂ ਨੇ ਹੁਸ਼ਿਆਰਪੁਰ ਪ੍ਰਸ਼ਾਸਨ ਨੂੰ ਇਹਦੇ ਬਾਰੇ ਵਿੱਚ ਐਪਲੀਕੇਸ਼ਨ ਵੀ ਦਿੱਤੀ ਸੀ, ਜਿਹਦੀ ਕੋਈ ਸੁਣਵਾਈ ਨਹੀਂ, ਜਿਹਦੀ ਹੱਲੇ ਤੱਕ ਕੋਈ ਸੁਣਵਾਈ ਨਹੀਂ ਹੋਈ। ਵੈਸੇ ਤਾਂ ਅਸੀਂ ਪਿੰਡ ਵਾਲਿਆਂ ਨਾਲ ਆ, ਪਰ ਅਸੀਂ ਆਪਣੀ ਗੱਲ ਰੱਖਣੀ ਚਾਹੁੰਦੇ ਆ। ਪਿੰਡ ਵਾਲਿਆਂ ਨਾਲ ਵੀ ਸਾਡੀ ਗੱਲ ਹੋਈ ਆ, ਉਹ ਵੀ ਇਸ ਗੱਲ ਤੇ ਸਹਿਮਤ ਆ। ਅਸੀਂ ਉਹਨਾਂ ਨੂੰ ਗੱਲ ਦੱਸੀ ਕਿ ਬਾਬਾ ਸਾਹਿਬ ਅੰਬੇਡਕਰ ਨੇ, ਪੈਰੀਅਰ ਰਾਮਾਸਵਾਮੀ ਨੇ, ਮਹਾਤਮਾ ਜੋਤੀਬਾ ਫੂਲੇ ਨੇ ਇੱਕ ਗੱਲ ਕਹੀ ਸੀ, ਜਿਹੜਾ ਧਰਮ ਤੁਹਾਨੂੰ ਮਾਨ ਸਨਮਾਨ ਨਹੀਂ ਦਿੰਦਾ, ਜਿਹੜਾ ਧਰਮ ਤੁਹਾਨੂੰ ਬਰਾਬਰਤਾ ਦਾ ਅਧਿਕਾਰ ਨਹੀਂ ਦਿੰਦਾ, ਜਿਹੜਾ ਧਰਮ ਤੁਹਾਨੂੰ ਨੀਚ ਦਿਖਾਉਂਦਾ ਆ, ਉਸ ਧਰਮ ਨੂੰ ਛੱਡ ਦਿਓ, ਉਸ ਧਰਮ ਨੂੰ ਠੁਕਰਾ ਦਿਓ। ਔਰ ਅਸੀਂ ਵੀ ਅੱਜ ਆਪਣੇ ਸਮਾਜ ਨੂੰ ਇਹ ਗੱਲ ਕਹਿੰਦੇ ਆ, ਜੇਕਰ ਉਹ ਲੋਕ ਤੁਹਾਨੂੰ ਗੁਰੂ ਰਵਿਦਾਸ ਮਹਾਰਾਜ ਜੀ ਦਾ ਗੁਰਪੁਰਬ ਮਨਾਉਣ ਦੇ ਲਈ ਗੁਰੂ ਗ੍ਰੰਥ ਸਾਹਿਬ ਸਾਹਿਬ ਨੂੰ ਤੁਹਾਨੂੰ ਨਹੀਂ ਦਿੰਦਾ, ਜਿਹਦੇ ਵਿੱਚ ਗੁਰੂ ਰਵਿਦਾਸ ਮਹਾਰਾਜ ਜੀ ਦੀ ਵੀ ਬਾਣੀ ਆ, ਤਾਂ ਲੜਨ ਦੀ ਬਜਾਏ ਤੁਸੀਂ ਉੱਥੇ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ 'ਚ ਗੁਰਪੁਰਬ ਮਨਾਉਣ ਦੀ ਬਜਾਏ ਤੁਸੀਂ ਬੱਲਾ ਡੇਰੇ ਜਾ ਕੇ ਉੱਥੋਂ ਅੰਮ੍ਰਿਤ ਬਾਣੀ ਲੈ ਕੇ ਆਓ ਔਰ ਅੰਮ੍ਰਿਤ ਬਾਣੀ ਨੂੰ ਰੱਖ ਕੇ ਇੱਕ ਮਾਣ ਸਨਮਾਨ ਦੇ ਨਾਲ ਆਪਣੇ ਗੁਰੂ ਦਾ ਜਿਹੜਾ ਗੁਰਪੁਰਬ ਆ, ਉਹ ਮਨਾਓ। ਇਸ ਕਰਕੇ ਅਸੀਂ ਪੂਰੇ ਸਮਾਜ ਨੂੰ ਕਹਿੰਦੇ ਆ, ਐਤਵਾਰ ਨੂੰ ਪਿੰਡ ਵਿੱਚ ਸ਼ਾਮੀ 4 ਵਜੇ ਦੀ ਮੀਟਿੰਗ ਰੱਖੀ ਗਈ ਆ। ਸ਼ਾਮੀ 4 ਵਜੇ ਪਿੰਡ ਬੈਂਸਾ ਖੁਰਦ ਲਾਚੋਵਾਲ ਦੇ ਲਾਗੇ। ਸਾਰੇ ਸਾਥੀਆਂ ਨੂੰ ਬੇਨਤੀ ਆ, ਉੱਥੇ ਵੱਡੀ ਗਿਣਤੀ 'ਚ ਪਹੁੰਚੋ ਤਾਂ ਜੋ ਇਸ ਪਿੰਡ ਦਾ ਜਿਹੜਾ ਮਸਲਾ ਆ, ਉਹ ਹੱਲ ਕੀਤਾ ਜਾਵੇ। ਇੰਨਾ ਹੀ ਕਹਿੰਦਾ ਹੋਇਆ, ਜੈ ਭੀਮ, ਜੈ ਭਾਰਤ, ਜੈ ਗੁਰਦੇਵ।
ਹਾਂਜੀ ਸਤਿ ਸੰਗਤ ਜੀ, ਅੱਜ ਮੈਂ ਆਪ ਜੀ ਨਾਲ, ਮੈਂ ਇਸ ਵੀਡੀਓ ਨੂੰ ਸੁਣਿਆ ਜਿਹੜੀ ਉੱਪਰ ਵੀਡੀਓ ਲੱਗੀ ਹੋਈ ਆ। ਇਸ ਇਹਨਾਂ ਵੀਰਾਂ ਦਾ ਦਰਦ ਦੇਖ ਕੇ ਗੁਰੂ ਸਾਹਿਬ ਦੀ ਬਾਣੀ ਦਾ ਫਰਮਾਨ ਆ, ਦਾਰਦ ਦੇਖ ਸਭ ਕੋ ਹੱਸੇ ਐਸੀ ਦਸ਼ਾ ਹਮਾਰੀ। ਜਿਹੜੇ ਲੋਕ ਸਾਡੇ ਵੱਲ ਦੇਖ ਕੇ ਕਦੀ ਹੱਸਦੇ ਸੀ, ਪਹਿਲਾਂ ਸਾਨੂੰ ਦਰਦ ਦਿੰਦੇ ਸੀ, ਕਹਿੰਦੇ ਤੁਸੀਂ ਨੀਚ ਆ। ਜਦੋਂ ਅਸੀਂ ਉਹਨਾਂ ਦੀ ਬਰਾਬਰਤਾ ਕਰਨ ਦੀ ਕੋਸ਼ਿਸ਼ ਕਰਦੇ ਸੀ, ਬਰਾਬਰ ਖੜ੍ਹਨ ਦੀ ਕੋਸ਼ਿਸ਼ ਕਰਦੇ ਸੀ, ਤਾਂ ਫਿਰ ਸਾਨੂੰ ਦੱਸਦੇ ਸੀ ਬਈ ਅਸੀਂ ਤੁਹਾਨੂੰ ਬਾਣੀ ਨਹੀਂ ਦੇਣੀ। ਯਾਦ ਰੱਖਿਓ ਸਤਿ ਸੰਗਤ ਜੀ, ਹੱਥ ਜੋੜ ਕੇ ਬੇਨਤੀ ਕਰਦਾ, ਇਹਨਾਂ ਨੌਜਵਾਨਾਂ ਦਾ ਜਿਹੜਾ ਦਰਦ ਆ, ਮੈਂ ਸਮਝਦਾ ਉਹਨੂੰ। ਮੇਰੀ ਹੱਥ ਜੋੜ ਕੇ ਬੇਨਤੀ ਆ, ਜੇ ਪੰਥ ਨੂੰ ਵੇਚਣ ਵਾਲੇ ਲੋਕ, ਪੰਥ ਨੂੰ ਵੇਚਣ ਵਾਲੇ ਲੋਕ ਜਿਹੜੇ ਆਪਣੇ ਆਪ ਸਿੱਖ ਵੀ ਆ ਤੇ ਨਾਲ ਜੱਟ ਵੀ ਕਹਾਉਂਦੇ ਆ, ਜਿਨ੍ਹਾਂ ਨੇ ਪੰਥ ਨੂੰ ਵੇਚਿਆ, ਅਗਰ ਤੁਹਾਨੂੰ ਪਿੰਡ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਨਹੀਂ ਦਿੰਦੇ ਤੇ ਸਾਡੇ ਇੰਨੇ ਡੇਰੇ ਨੇ ਜਿੱਥੇ ਗੁਰੂ ਗ੍ਰੰਥ ਸਾਹਿਬ ਜੀ ਬਿਰਾਜਮਾਨ ਨੇ, ਕਿਸੇ ਵੀ ਪਿੰਡ ਦੇ ਵਿੱਚੋਂ, ਹੋਰ ਦੇ ਵਿੱਚੋਂ ਜਾ ਕੇ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਲੈ ਆਓ। ਤੁਸੀਂ ਇਹਨਾਂ ਦੇ ਅਧੀਨ ਨਹੀਂ ਹੈਗੇ। ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਸਾਡੇ ਡੇਰਿਆਂ 'ਚ ਜੇ ਤੁਹਾਨੂੰ ਕਿਤੋਂ ਵੀ ਨਹੀਂ ਮਿਲਦਾ ਨਾ, ਤੇ ਜਾ ਕੇ ਤੁਸੀਂ ਗੁਰੂ ਗ੍ਰੰਥ ਸਾਹਿਬ ਜੀ ਨੂੰ ਲਿਆ ਸਕਦੇ ਆ, ਫਗਵਾੜੇ ਤੋਂ ਲਿਆ ਸਕਦੇ ਆ। ਪੰਡਵਾ ਡੇਰੇ ਦੇ ਵਿੱਚ ਵੀ ਗੁਰੂ ਗ੍ਰੰਥ ਸਾਹਿਬ ਜੀ ਬਿਰਾਜਮਾਨ ਆ, ਠੀਕ ਹੈ। ਸੰਤ ਭੈਰੋਂ ਮਜਾਰੇ ਵਾਲੇ ਗੁਰੂ ਗ੍ਰੰਥ ਸਾਹਿਬ ਜੀ ਬਿਰਾਜਮਾਨ ਆ। ਹੋਰ ਕਿੰਨੀ ਜਗ੍ਹਾ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਸਾਡੇ ਡੇਰਿਆਂ ਦੇ ਵਿੱਚ ਬਿਰਾਜਮਾਨ ਆ, ਪ੍ਰਕਾਸ਼ ਆ, ਉੱਥੋਂ ਜਾ ਕੇ ਲੈ ਆਓ। ਮਿੰਨਤਾਂ ਨਹੀਂ ਕਰਨੀਆਂ ਕਿਸੇ ਦੀਆਂ ਕਿ ਤੁਹਾਨੂੰ ਗੁਰੂ ਗ੍ਰੰਥ ਸਾਹਿਬ ਨਹੀਂ ਦੇਣਾ। ਮੇਰੀ ਹੱਥ ਜੋੜ ਕੇ ਬੇਨਤੀ ਹੈ ਹੋਰ ਵੀ, ਜਿਹੜੇ ਅੰਮ੍ਰਿਤ ਬਾਣੀ ਨਾਲ ਜੁੜੇ ਹੋਏ ਆ, ਉਹਨਾਂ ਨੂੰ ਅੰਮ੍ਰਿਤ ਬਾਣੀ ਨਾਲ ਜੁੜੇ ਰਹਿਣ ਦਿਓ। ਜਿਹੜੇ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਪਹਿਲਾਂ ਤੁਸੀਂ ਕਹਿੰਦੇ ਆ, ਆਪ ਹੀ ਦੱਸਦੇ ਆ ਅਸੀਂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਕਰਦੇ ਆ ਇੱਥੇ। ਜਿਹੜੇ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਨਾਲ ਜੁੜੇ ਆ, ਉਹਨਾਂ ਨੂੰ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨਾਲ ਜੁੜੇ ਰਹਿਣ ਦਿਓ। ਮੇਰੀ ਹੱਥ ਜੋੜ ਕੇ ਸਾਰਿਆਂ ਨੂੰ ਬੇਨਤੀ ਆ, ਪਰ ਕੋਸ਼ਿਸ਼ ਕਰਿਓ। ਫਿਰ ਮੈਂ ਕਹਿ ਰਿਹਾ, ਇਹਨਾਂ ਧਰਮ ਦੇ ਠੇਕੇਦਾਰਾਂ ਨੂੰ ਮੈਂ ਹੱਥ ਜੋੜ ਕੇ ਬੇਨਤੀ ਕਰਦਾ, ਰੰਗਰੇਟਿਆਂ ਨੂੰ ਵੀ ਨਾਲ, ਜਰਾ ਕਿ ਇਹਨਾਂ ਨੂੰ ਲੂਣ ਦੇ ਦਿਓ। ਇਹਨਾਂ ਨੂੰ ਪੁੱਛ ਲਓ ਵੀ ਗੁਰੂ ਗ੍ਰੰਥ ਸਾਹਿਬ ਜੀ ਤੁਹਾਡੇ ਪੇ ਦਾ ਆ? ਮੈਂ ਫਿਰ ਕਹਿ ਰਿਹਾ, ਮੈਨੂੰ ਉਹ ਗੱਲ ਤੇ ਬੋਲਣ ਤੇ ਮਜਬੂਰ ਨਾ ਕਰੋ। ਮੈਂ ਤੈਨੂੰ ਫਿਰ ਕਹਿ ਰਿਹਾ ਕਿ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਬ੍ਰਾਹਮਣ ਬਾਹਰੋਂ ਆਇਆ, ਉਹਦੇ ਬਾਰੇ ਲਿਖਿਆ, ਜੱਟ ਬਾਹਰੋਂ ਆਇਆ, ਉਹਦੇ ਬਾਰੇ ਲਿਖਿਆ, ਮੁਸਲਮਾਨ ਬਾਹਰੋਂ ਆਇਆ, ਉਹਦੇ ਬਾਰੇ ਲਿਖਿਆ। ਮੈਨੂੰ ਗੱਲਾਂ ਬੋਲਣ ਤੇ ਮਜਬੂਰ ਨਾ ਕਰਿਓ, ਨਹੀਂ ਤਾਂ ਮੈਂ ਨੰਗੇ ਕਰਕੇ ਰੱਖ ਦਊਂਗਾ। ਯਾਦ ਰੱਖ ਲਿਓ, ਗੁਰੂ ਗ੍ਰੰਥ ਸਾਹਿਬ ਕੋਲ ਲਿਖਿਆ ਹੋਇਆ ਇੱਕ ਇੱਕ ਗੱਲ ਸਾਬਤ ਕਰ ਦਊਂਗਾ। ਫੇਰ ਨਾ ਕਿਹੋ ਵੀ ਸਾਡੇ ਨਾਲ ਇਦਾਂ ਕੀਤੀ ਆ। ਹੱਥ ਜੋੜ ਕੇ ਮੈਂ ਬੇਨਤੀ ਕਰਦਾ ਨੌਜਵਾਨਾਂ ਨੂੰ, ਧਿਆਨ ਰੱਖਿਓ। ਬੜੇ ਸਾਡੇ ਡੇਰੇ ਨੇ, ਲਾਗੇ ਬੜੇ ਪਿੰਡ ਨੇ, ਜਿੱਥੋਂ ਮਰਜ਼ੀ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਲੈ ਆਓ। ਜੇ ਕੋਈ ਤੁਹਾਨੂੰ ਨਾ ਕਰਦਾ, ਨੰਬਰ ਮੇਰਾ 9036810 6810 6024।